ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸਵੇਰੇ ਸਵੇਰੇ ਦਾ ਟਾਈਮ ਆ, ਸਵੇਰੇ ਸਾਢੇ ਚਾਰ ਵਜੇ ਨੇ ਹਜੇ। ਤੇ ਮੈਂ ਨਾ ਹੁਣ ਮੈਂ ਕਿਹਾ ਪਹਿਲਾਂ ਸਾਗ ਜਿਹੜਾ ਸਾਗ ਸਮਾਰ ਲਾਂ, ਤੇ ਰਸੋਈ 'ਚ ਮੈਂ ਪੋਚਾ ਪੁੱਚਾ ਲਾ ਕੇ ਰੱਖਿਆ ਹੀ, ਤੇ ਮੈਂ ਕਿਹਾ ਸਾਗ ਸਮਾਰ ਲਾਂ, ਫਿਰ ਸਾਗ ਧੋਤਾ ਜਾਊਗਾ, ਧਰਿਆ ਜਾਊਗਾ। ਤੇ ਕੱਲ ਉੱਥੋਂ ਲਿਆਂਦਾ ਸੀਗਾ ਆਉਂਦੇ ਆਉਂਦੇ ਜਦੋਂ ਮੰਮੀ ਨੂੰ ਦਵਾਈ ਦਵਾ ਕੇ ਆਏ ਆ। ਤੇ ਦੇਖੋ ਜੀ, ਸਾਗ ਨੂੰ ਲੱਗਦੀ ਸੀਗੀ। ਤੇ ਸਾਰਿਆਂ ਨੂੰ ਹਨਾ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ ਦੇਵੇ। ਜਿਹੜੇ ਜਿਹੜੇ ਆਪਣੀ ਵੀਡੀਓ ਦੇਖਦੇ ਨੇ ਤੇ ਲਾਈਕ ਸ਼ੇਅਰ ਕਮੈਂਟ ਕਰਦੇ ਨੇ। ਸਵੇਰੇ ਸਵੇਰੇ ਦਾ ਟਾਈਮ ਆ, ਅੰਮ੍ਰਿਤ ਵੇਲੇ ਦਾ। ਤੇ ਹੁਣ ਮੈਂ ਸਾਗ ਸਮਾਰਦੀ ਆ, ਲਸਣ ਛਿੱਲਦੀ ਆ, ਜਿੰਨਾ ਕੁ ਕੰਮ ਹੋਊਗਾ, ਕਿਉਂਕਿ ਅੰਦਰ ਝਾੜੂ ਪੋਚਾ ਹਜੇ ਨਹੀਂ ਕਰ ਸਕਦੀ ਮੈਂ। ਫਿਰ ਮੈਂ ਵਿਹੜੇ 'ਚ ਝਾੜੂ ਅੱਜ ਬਾਅਦ ਚ ਲਾਉਂਗੀ, ਫਿਰ ਦਿਨ ਚੜੇ ਇਹਨੂੰ ਥੋੜਾ ਜਿਹਾ ਦਿਨ ਜਾ ਹੋ ਜੂ, ਫਿਰ ਰਵਨੀਤ ਨੂੰ ਭੇਜ ਕੇ ਫਿਰ ਧੋ ਦੂੰਗੀ ਤੇ ਧਰ ਦੂੰਗੀ। ਤੇ ਠੀਕ ਹੈ ਜੀ। ਲਓ ਜੀ, ਸਾਗ ਸਮਾਰ ਲਿਆ, ਮੇਥੇ, ਹਰੀਆਂ ਮਿਰਚਾਂ ਸੀ, ਪਾਲਕ ਤੇ ਤੋੜੀ ਆ, ਸਰੋਂ ਕਹਿ ਦਿੰਦੇ ਆ, ਇੰਨਾ ਉਹ ਨਿਕਲ ਗਿਆ। ਲਓ ਜੀ, ਸਾਗ ਸੂਗ ਸਮਾਰ ਕੇ ਅੰਦਰ ਆ ਗਈ ਸੀ, ਰਵਨੀਤ ਉੱਠ ਗਈ। ਹੁਣ ਅਸੀਂ ਕਰਨੀ ਆ ਆਹ ਗਾਗਰ ਨੂੰ ਉਹ ਲਾਉਣੀਆਂ ਨੇ, ਡੈਕੋਰੇਟ ਕਰਨਾ ਤੇ ਫੁੰਮਣ ਵਗੈਰਾ ਲਾ ਕੇ ਇਹਨੂੰ ਤਿਆਰ ਕਰਨਾ। ਫਿਰ ਮੇਰੀ ਧੀ ਦੀ ਗਿੱਧੇ ਦੀ ਤਿਆਰੀ ਦੇਖੋ, ਰਾਤ ਲਾਈ ਸੀ ਮਹਿੰਦੀ, ਕਿਉਂਕਿ ਸਵੇਰੇ ਕੱਲ ਨੂੰ ਗਿੱਧਾ ਵੀ ਵਧੀਆ ਚੜ ਜੂ। ਤੇ ਆ ਮਹਿੰਦੀ ਲਾਈ ਆ, ਪੈਰਾਂ ਤੇ ਨੀ ਲਾਈ ਕਿਉਂ? ਥੋੜੀ ਥੋੜੀ ਲਾ, ਟਿੱਕਾ ਜਿਹਾ ਨਹੀਂ ਸੋਹਣਾ ਲੱਗਦਾ ਹੁੰਦਾ ਗਿੱਧੇ 'ਚ।
ਬਸ ਪੈਰਾਂ ਤੇ ਕੌਣ ਦੇਖਦਾ ਹੈ? ਹਮ।
ਤੇ ਹੁਣ ਲਾਈਏ ਇਹਨੂੰ ਫੁੰਮਣ। ਕਿੱਥੇ ਨੇ ਫੁੰਮਣ? ਚੱਕ ਲਿਆਂਦੇ? ਲੈ ਲਾ ਲਈਏ। ਮੈਂ ਤਾਂ ਇਹ ਕਹਿੰਦੀ ਰਵਨੀਤ, ਤੂੰ ਇਹਨਾਂ ਨੂੰ ਕਟਿੰਗ ਨਾ ਕਰ, ਆਪਾਂ ਇਹਨੂੰ ਇੱਕ ਇੱਕ ਕਰਕੇ ਸੂਈ ਨਾਲ ਇਹਦੇ ਵਿੱਚ ਐ ਪਰੋ ਦਿੰਨੇ ਆ, ਐ ਨਹੀਂ ਠੀਕ ਰਹਿਣਗੇ ਵੀ ਉਹਦੇ ਵਿੱਚ ਪਹਿਲਾਂ ਖੰਮਣੀ ਬੰਨ ਕੇ ਐ ਕਰ ਲੈਂਦੇ ਆ, ਆਹ ਲਾ ਦਿੰਨੇ ਆ।
ਮੈਂ ਵੀ ਇਹੀ ਕਹਿਣ ਲੱਗੀ। ਹਾਂ। ਪਰ ਥੋੜੇ ਜਿਹੇ ਉਹ ਜਿਹੇ ਨੇ ਜਿਹੜੀ ਆਦੇ ਖਿੰਡੇ ਦਿੱਤੇ ਤੇ ਉਹ ਖਿੰਡੇ ਪਏ ਨੇ।
ਕੋਈ ਨਾ, ਕੁਛ ਨਹੀਂ ਹੁੰਦਾ, ਕਰ ਦਿੰਨੀ ਆ ਮੈਂ ਸੈੱਟ। ਲਓ ਜੀ, ਲਓ ਜੀ, ਐ ਹੋ ਜਾਂਦਾ। ਹੁਣ ਪਹਿਲਾਂ ਤਾਂ ਇਹ ਤੇ ਆ ਲਾਉਣ ਲੱਗੇ, ਹੁਣ ਮੈਂ ਕਿਹਾ ਵੀ ਐ ਨਹੀਂ ਠੀਕ ਆਉਣੇ, ਖਰੋਸੀਏ ਨਾਲ ਹੀ ਠੀਕ ਆਉਣਗੇ। ਹੁਣ ਦੇਖਦੀ ਆ ਖਰੋਸੀਏ ਨਾਲ, ਉਹਦੇ ਨਾਲ ਸੈੱਟ ਜੇ ਕਰਕੇ ਲਾ ਦਿੰਦੀ ਆ। ਹੁਣ ਉਹਨੇ ਇੱਕ ਰਵਨੀਤ ਨੇ ਲੈ ਕੇ ਜਾਣੀ ਹੈ ਇਹ ਗਾਗਰ, ਅਸੀਂ ਕੱਲ ਲਿਆਂਦੀ ਸੀ ਉੱਥੋਂ ਤੇ ਸਕੂਲ 'ਚ, ਫਿਰ ਉੱਥੇ ਨਾ ਇਹ ਚੱਕ ਕੇ ਜਿਵੇਂ ਪ੍ਰੈਕਟਿਸ ਹੁੰਦੀ ਆ ਇਹਦੀ, ਤਾਂ ਉੱਥੋਂ ਨਾਨਕਿਆਂ ਤੋਂ ਲੈ ਕੇ ਆਂਦੀ ਆ ਗਾਗਰ। ਕਈ ਦਿਨਾਂ ਦੀ ਕਹੀ ਜਾਂਦੀ ਸੀ ਮੰਮਾ ਮੈਨੂੰ ਗਾਗਰ ਚਾਹੀਦੀ ਹੈ, ਮੈਂ ਤਾਂ ਕਹਿੰਦੀ ਸੀ, ਮੈਂ ਕਿਹਾ ਚੱਲ ਲੈ ਆਵਾਂਗੇ। ਫਿਰ ਇਹਨੇ ਉੱਥੇ ਫੋਨ ਕਰ ਲਿਆ, ਉਹਦੀ ਨਾਨੀ ਨੂੰ ਪੁੱਛ ਲਿਆ, ਕਹਿੰਦੀ ਉਹ ਕਹਿੰਦੇ ਵੀ ਚੱਲ ਅਸੀਂ ਇੱਥੋਂ ਉਹ ਕਰਦੇ ਨੇ ਵੀ ਖਰੀਦਣੀ ਕਾਹਨੂੰ ਆ। ਮੈਂ ਹੁਣ ਕਿਸੇ ਨੂੰ ਮੈਂ ਕਿਹਾ ਵੀ ਮੈਂ ਕਿਹਨੂੰ ਫੋਨ ਕਰਾਂ, ਕਿਹਨੂੰ ਪੁੱਛਾਂ ਹਨਾ। ਹੁਣ ਇਹਦੇ ਆ ਫੁੱਲ ਜੇ ਲਾਉਣ ਵਾਲੇ ਰਹਿੰਦੇ ਨੇ, ਆ ਪਿਆ ਹੁਣ ਖਰੋਸੀਆ ਖੋ ਗਿਆ ਮੇਰਾ। ਐ ਕਾਹਲ ਦੇ ਕੰਮ ਹੁੰਦੇ ਨੇ, ਕਿਉਂਕਿ ਉਹਨੇ ਹੀ ਲੈ ਕੇ ਜਾਣੀ। ਉਹ ਕਹਿੰਦੀ ਫਿਰ ਮੰਮਾ ਪ੍ਰੈਕਟਿਸ ਵੀ ਸਾਰੀਆਂ ਕੁੜੀਆਂ ਤਾਂ ਉਦੋਂ ਦੀਆਂ ਉੱਥੇ ਰੱਖੀ ਬੈਠੀਆਂ ਨੇ, ਫਿਰ ਗਾਗਰ ਦੀ ਜਿਹੜੀ ਬੋਲੀ ਆ ਉਹ ਗਾਗਰ ਚੱਕ ਕੇ ਪ੍ਰੈਕਟਿਸ ਹੁੰਦੀ ਆ। ਆਹ ਕੁਛ ਹੈ। ਹੁਣ ਬਸ ਮੈਂ ਨਾ ਮੈਂ ਕਿਹਾ ਚਲ ਖਰੋਸੀਏ ਨਾਲ ਲਾ ਦਿੰਦੀ ਆ, ਜਲਦੀ ਲੱਗ ਜਾਣਗੇ, ਫਿਰ ਉਹਨੇ ਸਕੂਲ ਵੀ ਜਾਣਾ ਨਾ ਰਵਨੀਤ ਨੇ। ਹੁਣ ਫਟਾਫਟ ਫੁੱਲ ਜੇ ਲਾ ਦਾਂ ਜੀ।
ਤੜਕੀ ਤੜਕੇ ਮਸਾ ਲਾਏ ਨੇ ਆ ਫੁੰਮਣ ਜੇ ਕੋਈ ਠੀਕ ਹੀ ਨਾ ਆਏ। ਪਹਿਲਾਂ ਆਏ ਸੀ ਵੀ ਆ ਲਾ ਦਿੰਨੀ ਆ, ਫਿਰ ਅਖਰੋਸੀ ਨਾਲ ਬਣਾ ਬਣਾ ਕੇ ਆ ਲਾਏ ਨੇ। ਹੁਣ ਮੈਂ ਇਹਨਾਂ ਨੂੰ ਜੜੀ ਜਾਨੀ ਆ ਉਧਰੋਂ। ਪਹਿਲਾਂ ਮੇਰੇ ਯਾਦ ਹੀ ਨਹੀਂ ਰਹੇ। ਰਾਤ ਰਵਨੀਤ ਕਹਿੰਦੀ ਤਾਂ ਹੈਗੀ ਸੀ, ਕਹਿੰਦੀ ਮੰਮਾ ਲਾਉਣੇ ਨੇ। ਮੈਂ ਕਿਹਾ ਚਲ ਸਵੇਰੇ ਲਾ ਲਾਂਗੀ, ਉਹਨਾਂ ਨੂੰ ਕੀ ਲੱਗੂ। ਮੈਂ ਸਾਗ ਸਮਾਰਨ ਲੱਗ ਗਈ, ਦਿਮਾਗ ਚੋਂ ਨਿਕਲ ਗਿਆ ਮੇਰੇ ਵੀ ਲਾ ਕੇ ਦੇਣੇ ਨੇ ਇਹ। ਆਹ ਗਿੱਧਾ ਇੱਕ ਤੇ ਗਿੱਧੇ ਨੇ ਕੰਨਾਂ ਨੂੰ ਹੱਥ ਲਵਾਤੇ। ਅੱਗੇ ਵਧੀਆ ਹੁੰਦਾ ਸੀ ਐਨੂਅਲ ਫੰਕਸ਼ਨ ਤੇ ਮੈਡਮਾਂ ਸਾਰਾ ਕੁਝ ਆਪ ਹੀ ਉਹ ਕਰ ਲੈਂਦੀ ਆ ਵੀ ਇਹ ਬਹੁਤ ਔਖਾ ਐਥਲੈਟਿਕ ਮੀਟ ਤੇ ਜਿਹੜਾ ਇਹਨਾਂ ਦਾ ਗਿੱਧਾ ਹੋਣਾ ਬਹੁਤ ਜ਼ਿਆਦਾ ਔਖਾ। ਮੈਂ ਤਾਂ ਰਵਨੀਤ ਨੂੰ ਕਿਹਾ, ਮੈਂ ਕਿ ਜਿੱਦਣ ਮੈਂ ਸਕੂਲ ਚ ਗਈ ਮੈਂ ਕਹੂੰਗੀ, ਕਹਿੰਦੀ ਕਿਸੇ ਨੂੰ ਹੋਰ ਹੀ ਨਾ ਕਹਿ ਦਿਓ ਕਿ ਵੀ ਕਿਹਨੂੰ। ਮੈਂ ਕਿਹਾ ਵੀ ਹੋਰ ਯਾਰ ਵੀ ਸਾਰਾ ਕੁਝ ਉੱਥੋਂ ਪ੍ਰੋਵਾਈਡ ਕਰਵਾ ਦਿੰਦੇ ਨੇ, ਸੌਖਾ ਹਨਾ। ਐਨੂਅਲ ਫੰਕਸ਼ਨ ਤੇ ਵਧੀਆ ਹੁੰਦਾ, ਜਿਵੇਂ ਆਏ ਸਾਲ ਗਿੱਧੇ 'ਚ ਹੀ ਹੁੰਦੀ ਹੈ ਵੀ ਉੱਥੇ ਨਾ ਉਹ ਸਾਰਾ ਕੁਝ ਅੰਦਰੋਂ ਵੀ ਆਪ ਹੀ ਲੈ ਆਉਂਦੇ ਨੇ ਟੀਚਰ। ਹੁਣ ਇਸ ਵਾਰ ਐਥਲੈਟਿਕ ਮੀਟ ਦਾ ਗਿੱਧਾ ਤੇ ਰਵਨੀਤ ਕਹਿੰਦੀ ਇੰਨੀ ਵੱਡਾ ਵੀ ਵੀ ਤੁਹਾਡੀ ਕੁੜੀ ਨੂੰ ਉਹ ਚ ਪਾਰਟਿਸਪੇਟ ਕਰਿਆ ਇਹਨੇ। ਮੈਂ ਕਿਹਾ ਸਾਨੂੰ ਆ ਜਿਹੜਾ ਫਾਹੇ ਚੱਕਿਆ ਤਿੰਨ ਚਾਰ ਦਿਨ ਵੀ ਉੱਥੇ ਤਾਂ ਹੁਣ ਉਹਨਾਂ ਨੇ ਇਕੱਠਾ ਸਮਾਨ ਜਿਊਲਰੀ ਵਗੈਰਾ ਜੋ ਵੀ ਸਮਾਨ ਲਿਆਉਣਾ ਸੀ, ਆ ਗਾਗਰਾ ਗੁਗਰਾ ਡੈਕੋਰੇਸ਼ਨ ਹੋਈ ਹੋਈ ਆ ਇਕੱਠੀਆਂ ਲਿਆਉਣੀਆਂ ਸੀ। ਕਿੱਥੇ ਹੁਣ ਕੱਲੇ ਕੱਲੇ ਨੂੰ ਔਖਾ ਹੋ ਜਾਂਦਾ। ਇਹਨਾਂ ਚਿੱਤ ਅੱਕਿਆ ਅੱਜ ਮੇਰਾ। ਹਲੇ ਹੁਣ ਇਹਨੂੰ ਸਕੂਲ ਤੋਰਨਾ, ਮੈਂ ਕਿਹਾ ਵੀ ਉਧਰੋਂ ਨਾ ਹੁਣ ਲੇਟ ਹੋ ਜਾਈਏ। ਹੁਣ ਗਾਗਰ ਲੈ ਕੇ ਭੱਜੀ, ਅੱਜ ਗਾਗਰ ਦੇ ਸਵੇਰੇ ਲੱਗੇ ਨੇ ਉਹ ਲਟਕਣ। ਅੱਜ ਸਵੇਰ ਦੀ ਅੱਜ ਤਾਂ ਮੇਰਾ ਆਹੀ ਕੰਮ ਚੱਲਿਆ। ਆਹ ਪੱਟੀ ਆ ਲੈਸ ਆਹ ਕਿਰਨ ਗੋਟਾ ਆਹ ਚੁੰਨੀ ਤੋਂ ਪੱਟਿਆ, ਇਹਦੀ ਗਿੱਧੇ ਵਾਲੀ ਚੁੰਨੀ ਤੇ ਲਵਾਉਣਾ, ਇਹ ਸਕੂਲੋਂ ਵੀ ਆ ਗਈ। ਤੇ ਸਵੇਰੇ ਪਹਿਲਾਂ ਇੱਕ ਦੋ ਜਣੇ ਉਹ ਆ ਗਏ, ਉਹਨਾਂ ਨੂੰ ਚਾਹ ਪਾਣੀ ਕਰਨਾ ਪਿਆ। ਹਲੇ ਕੱਪੜੇ ਲਾਹੁਣ ਵਾਲੇ ਪਏ ਨੇ ਤੋਂ ਹਜੇ ਕੁਛ ਮਸ਼ੀਨ 'ਚ ਪਏ ਨੇ। ਇੰਨਾ ਬਰੀਕੀ ਕੰਮ ਹੈ, ਇੰਨਾ ਬਰੀਕੀ ਕੰਮ ਇਹ ਮੇਰਾ ਤਾਂ ਸਿਰ ਲੈ ਲਿਆ। ਦੋ ਦੋ ਸੀਨਾ ਸੀ ਉਹ ਲਾਹੀ ਆ, ਹੁਣ ਆ ਪੱਟਦੀ ਆ, ਫਿਰ ਚੁੰਨੀ ਤੇ ਲਵਾਉਣਾ, ਸਵੇਰੇ ਗਿੱਧੇ ਦੀ ਤਿਆਰੀ। ਅੱਜ ਤਾਂ ਸਵੇਰ ਦੀ ਲੱਗੀ ਪਈ ਆ। ਸਾਗ ਧੋ ਕੇ ਰੱਖਿਆ ਪਿਆ। ਪਹਿਲਾਂ ਮੈਨੂੰ ਐ ਸੀਗਾ ਵੀ ਸਾਗ ਇੱਧਰ ਧਰ ਦੂੰਗੀ ਮੈਂ ਹਾਰੇ 'ਚ ਜਾਂ ਚੁੱਲ੍ਹੇ ਤੇ, ਤੇ ਪਰ ਹੁਣ ਗੈਸ ਤੇ ਬਣਾਉਣਾ ਪਊਗਾ। ਐ ਹੋ ਜਾਂਦਾ, ਸਵੇਰ ਦੀ ਲੱਗੀ ਪਈ ਆ, ਕੋਈ ਵੀਡੀਓ ਨਹੀਂ ਬਣੀ, ਕੁਛ ਨਹੀਂ ਹੋਇਆ ਹੈਗਾ। ਆਹੀ ਲਿਆ ਨਿਗਾਹ ਫੁੱਲਣ ਲੱਗ ਗਈ ਬਾਹਰੇ ਬੈਠ ਬੈਠ ਕੇ ਕਰੇ, ਇੱਕ ਅੰਦਰ ਦਿਸਦਾ ਨਹੀਂ ਹੈਗਾ। ਅੰਦਰ ਇਹ ਧਾਗਾ ਨਾਲ ਦਾ ਨੀਲਾ ਧਾਗਾ ਜਮੀ ਨਹੀਂ ਦਿਸਦਾ। ਲਓ ਜੀ, ਉਧਰੋਂ ਕਰਕੇ ਹੁਣ ਸਾਗ ਬਣਾਉਣ ਲੱਗੀ ਆ। ਸਾਗ ਹੁਣ ਮੈਂ ਇੰਡਕਸ਼ਨ ਤੇ ਧਰਿਆ। ਪਹਿਲਾਂ ਮੈਨੂੰ ਐ ਸੀਗਾ, ਮੈਂ ਕਿਹਾ ਚੱਲ ਉਹ ਚ ਧਰੂੰਗੀ, ਹਾਰੇ ਚ ਧਰ ਦੂੰ ਜਾਂ ਚੁੱਲ੍ਹੇ ਤੇ ਤਾਪਲੇ ਚ। ਤਾਪਲਾ ਮੈਂ ਧੋ ਧੂ ਕੇ ਤੜਕੇ ਰੱਖਤਾ ਸੀ, ਸਾਗ ਧੋ ਕੇ ਰੱਖਤਾ ਤੇ ਬਸ ਇਹੋ ਜਿਹਾ ਉਲਝੀ ਹਨਾ ਰਵਨੀਤ ਦੇ ਉਹ ਚ ਦੁਪੱਟੇ ਚ ਬਹੁਤ ਟਾਈਮ ਲੱਗ ਗਿਆ। ਹੁਣ ਰਵਨੀਤ ਤੇ ਇਹਦੇ ਪਾਪਾ ਤਾਂ ਕਹਿੰਦੇ ਸੀ ਚੱਲ ਨਾ ਸਾਗ ਬਣਾ, ਸਵੇਰੇ ਬਣਾ ਲਈ। ਮੈਂ ਕਿਹਾ ਨਹੀਂ ਚੱਲ ਇੰਡਕਸ਼ਨ ਤੇ ਤਾਂ ਕੀ ਲੱਗਦਾ, ਫਿਰ ਮੈਂ ਕੁੱਕਰ 'ਚ ਬਣਾ ਲੈਂਦੀ ਆ ਵੀ ਰੋਟੀ ਖਾਣ ਵੇਲੇ ਨੂੰ ਬਣ ਜੂਗਾ। ਤੇ ਇੰਡਕਸ਼ਨ ਤੇ ਪਹਿਲਾਂ ਮੈਨੂੰ ਐ ਸੀਗਾ, ਮੈਂ ਕਿਹਾ ਉਧਰ ਬਣਾਉਂਗੀ ਚੁੱਲ੍ਹਿਆਂ ਤੇ, ਤੇ ਉਧਰ ਸਲਾਹ ਸੀ ਅੱਜ। ਮੈਂ ਸਵੇਰੇ ਤਾਂ ਹੀ ਉੱਠਦੀ ਨਹੀਂ, ਸਮਾਰ ਲਿਆ ਸੀ। ਬਸ ਟਾਈਮ ਦਾ ਦਿਨ ਬਹੁਤ ਛੋਟੇ ਹੋ ਗਏ, ਬਸ ਕੁਛ ਕੰਮ ਧੰਦੇ ਇਸ ਤਰ੍ਹਾਂ ਦੇ ਹੋ ਜਾਂਦੇ ਨੇ। ਹੁਣ ਸੰਦੀਪ ਸ਼ੇਰਪੁਰ ਗਏ ਨੇ, ਜਸਨੀਤ ਨੂੰ ਉਹਨਾਂ ਦੇ ਨਾਲ ਭੇਜਿਆ। ਮੈਂ ਕਿਹਾ ਚੱਲ ਨਾਲ ਹੀ ਲੈ ਜਾਓ ਇਹਨੂੰ, ਨਹੀਂ ਫਿਰ ਉਹ ਤੰਗ ਕਰੀ ਜਾਂਦੀ ਹੈ। ਪਤਾ ਨਹੀਂ ਉਹਨੂੰ ਕੀ ਹੋ ਗਿਆ, ਪਰਸੋਂ ਦੀ ਇੰਨੀ ਰਿਹਾੜ ਕਰਨ ਲੱਗ ਗਈ, ਇੰਨੀ ਜ਼ਿਆਦਾ ਰਿਹਾੜ ਕਰਦੀ ਆ। ਕੱਲ ਵੀ ਉੱਥੇ ਹਸਪੀਟਲ 'ਚ ਬਸ ਐਂ ਤੰਗ ਕਰੀ ਗਈ।
ਉੱਥੇ ਉਹ ਜਿਹੜੇ ਮੂਹਰੇ ਬੈਠੇ ਹੁੰਦੇ ਨੇ ਐਂਟਰੀ ਤੇ ਹਨਾ, ਸਟਾਫ ਕਾਫੀ ਬੈਠਾ ਹੁੰਦਾ ਉੱਥੇ। ਉੱਥੇ ਸੀਗਾ ਇੱਕ ਵੀਰਾ ਤੇ ਉਹਨੂੰ ਦੇਖੀ ਜਾਂਦਾ ਸੀ ਵੀ ਕਿੰਨਾ ਤੰਗ ਕਰਦੀ ਹੈ। ਜਦੋਂ ਮੰਮੀ ਨੂੰ ਵੀ ਬਾਹਰ ਹੀ ਲਿਆਏ, ਫੇਰ ਵੀ ਉਹਦਾ ਇਹੀ ਹਾਲ ਸੀ। ਤੇ ਫਿਰ ਉਹ ਕਹਿੰਦਾ, ਪਹਿਲਾਂ ਕੰਟੀਨ ਤੇ ਮੈਂ ਲੈ ਕੇ ਗਈ, ਕਹਿੰਦਾ ਚੱਲ ਤੈਨੂੰ ਮੈਂ ਕੰਟੀਨ ਤੇ ਲੈ ਕੇ ਜਾਨਾ। ਉਹ ਕਹਿਣ ਲੱਗੇ, ਕਹਿੰਦੇ ਮੇਰੀ ਗੁੜੀਆ ਵੀ ਐਡੀ ਕੀ ਆ, ਕਹਿੰਦੇ ਇਹਦੇ ਕੀ ਜਿੱਡੀ ਆ ਤੇ ਇਹ ਵੀ ਐਂ ਕਰਦੀ ਆ। ਕੱਲ ਪਤਾ ਨਹੀਂ ਕੀ ਹੋ ਗਿਆ ਇਹਨੂੰ, ਕੀ ਨਾ ਉਹ ਵੀ ਅੱਜ ਕਰੀ ਜਾਂਦੀ ਆ, ਜਿਵੇਂ ਉਹ ਦਵਾਈ ਵੀ ਦਿੱਤੀ ਬੁਖਾਰ ਦੀ ਤੇ ਹੋਰ ਵੀ ਪਤਾ ਨਹੀਂ ਕੀ ਚੱਕਰ ਹੋ ਗਿਆ ਤੇ ਐਂ ਰੋਈ ਜਾਂਦੀ ਆ। ਮੈਂ ਕਿਹਾ ਚੱਲ ਸਾਗ ਨੂੰ ਤਾਂ ਕੀ ਲੱਗਦਾ, ਕੱਚਾ ਹੀ ਆ ਹਨਾ, ਤੋੜੀਆ ਘਰ ਦਾ ਸੀਗਾ, ਖੇਤ ਦਾ ਆਪਦੇ ਦਾ, ਤੇ ਵੀ ਰਿੱਝ ਜੂਗਾ। ਮੇਥੇ ਨੇ, ਪਾਲਕਾ, ਲਸਣ ਛਿੱਲ ਲਿਆ ਸੀਗਾ ਮੈਂ ਰਾਤ ਰਾਤ ਹੀ ਛਿੱਲ ਕੇ ਰੱਖਤਾ ਸੀਗਾ ਤੇ ਫਿਰ ਉਹ ਕਰ ਲਾਂਗੇ। ਮੈਂ ਪੂਰਾ ਨੌਂ ਨੰਬਰ ਤੇ ਕਰਤਾ। ਦੇਖੀ ਨਹੀਂ ਤੇ ਲੱਗ ਗਿਆ ਰਿੱਝਣ ਪਾਣੀ, ਉਹ ਤਾਂ ਸਾਗ ਪਾਇਆ ਹੋਇਆ ਮੇਰਾ ਕੁਛ ਲੱਗ ਗਿਆ ਰਿੱਝਣ।
ਨਹੀਂ, ਇੰਨਾ ਨੀ ਲੱਗਿਆ।
ਬਸ ਹੁਣ ਲੱਗ ਜੂਗਾ ਦੋ ਮਿੰਟਾਂ ਚ। ਮੈਂ ਤਾਂ ਸਾਗ ਵਾਲਾ ਅੱਜ ਤਾਪਲਾ ਕੱਢਿਆ, ਪਹਿਲਾਂ ਮੈਂ ਕੱਢ ਕੇ ਸਮਾਰ ਕੇ ਚੰਗੀ ਤਰ੍ਹਾਂ ਧੋਤਾ। ਦੇਖੀ ਉਹ ਮੈਂ ਕਿਹਾ ਦਾਲ ਵਾਲਾ ਦੂਜਾ, ਫਿਰ ਦਾਲ ਵਾਲਾ ਮੇਰਾ ਪਹਿਲਾਂ ਦਾ ਲਾਇਆ ਹੋਇਆ ਤੇ ਬਹੁਤ ਟਾਈਮ ਹੋ ਗਿਆ, ਮੰਮੀ ਨੇ ਲਿਆਂਦਾ ਸੀਗਾ ਮੇਰੀ ਨੇ, ਤੇ ਉਦੋਂ ਦਾ ਬਸ ਉਹੀ ਆ। ਤੇ ਛੋਟਾ ਜਿਹਾ ਬੱਤਕ ਜੇ ਦਾ ਉਹ ਵਧੀਆ। ਹੁਣ ਮੈਨੂੰ ਐ ਹੋ ਗਿਆ, ਮੈਂ ਕਿਹਾ ਨਾਲ ਦੀ ਨਾਲ ਆ ਹੀ ਵੱਡਾ ਸ਼ੁਰੂ ਕਰ ਲੈਂਦੇ ਆ ਵੀ ਫਿਰ ਕਈ ਵਾਰ ਐ ਹੁੰਦਾ ਉਹ ਤੇ ਮੈਂ ਬਚਾ ਕੇ ਰੱਖਦੀ ਆ। ਉਹ ਮਿੱਟੀ ਇਹੋ ਜਿਹੀਆਂ ਨੇ ਵੀ ਇੰਨਾ ਚਿਰ ਹੋ ਗਿਆ ਵਰਤਦਿਆਂ ਨੂੰ, ਹੋਰ ਵੀ ਕਰੈਕ ਕਰੂਕ ਹੋ ਜੇ ਫਿਰ ਸਾਨੂੰ ਤਾਂ ਜੰਮੀ ਨਹੀਂ ਸਰਦਾ ਹੈਗਾ ਤਾਪਲੇ ਬਿਨਾ। ਆਦਤ ਬਣੀ ਹੋਈ ਆ, ਦਾਲ ਦੂਲ ਸਵਾਦ ਹੀ ਨਹੀਂ ਲੱਗਦੀ ਹੈਗੀ। ਜਿਵੇਂ ਹੁਣ ਸਾਗ ਬਣਾਉਣਾ ਜਾਂ ਉਹ ਵੀ ਚੱਲ ਮੈਨੂੰ ਐ ਹੁੰਦਾ ਵੀ ਮਿੱਟੀ ਦੇ ਭਾਂਡੇ 'ਚ ਹੀ ਬਣ ਜੇ। ਤਾਂ ਲਓ ਜੀ, ਭਰਤਾ ਸਾਗ ਬਸ ਕੁੱਕਰ 'ਚ ਇੰਨਾ ਕੁ ਰਹਿ ਗਿਆ ਪਾਉਣ ਵਾਲਾ, ਇਹ ਪਾਉਣੀ ਆ ਤੇ ਫਿਰ ਬਾਕੀ ਸਮਾਨ ਪਾ ਦਾਂਗੇ। ਪੂਰਾ ਵਧੀਆ ਰਿੱਝੀ ਜਾਂਦਾ। ਮੈਂ ਬੈਕ ਕੈਮਰੇ ਨਾਲ ਦਿਖਾਉਣੀ ਆ। ਬਸ ਆ ਥੋੜਾ ਜਿਹਾ ਰਹਿ ਗਿਆ, ਲਾਸਟ ਵਾਲਾ ਹੀ ਸੀਗਾ ਪਾਉਣ ਵਾਸਤੇ ਤੇ ਬਾਕੀ ਸਾਰਾ ਪਾਤਾ। ਮੈਂ ਨਾਲ ਦੀ ਨਾਲ ਫਿਰ ਕੁੱਕਰ ਚਲਾ ਲੈਣੀ ਹੁੰਦੀ ਆ ਕਿ ਫਿਰ ਇਹ ਹੁੰਦਾ ਵੀ ਉਹ ਹੋ ਜਾਂਦਾ, ਬੈਠ ਜਾਂਦਾ ਸਾਗ ਨੀਚੇ, ਤੇ ਤਾਂ ਹੀ ਇੱਥੇ ਬੈਠ ਕੇ ਕੱਟ ਕੇ ਪਾਤਾ। ਹੁਣ ਜਿਵੇਂ ਅੱਜ ਮੈਂ ਬਹੁਤ ਜ਼ਿਆਦਾ ਲੇਟ ਸਾਗ ਬਣਾਇਆ ਰੱਖਿਆ, ਪਰ ਕੋਈ ਲੇਟ ਨਹੀਂ ਹੈਗਾ, ਸਬਜ਼ੀ ਵਾਂਗੂ ਬਣ ਜਾਊਗਾ। ਕੁੱਕਰ ਦਾ ਫਿਰ ਤਾਂ ਹੀ ਫਾਇਦਾ ਹਨਾ ਬਣਾਉਣ ਦਾ। ਤੇ ਦੇਖੋ ਜੀ, ਹੁਣ ਬਸ ਇਹਨੂੰ ਕਰ ਦਿੰਦੀ ਆ, ਫਿਰ ਜਿਹੜਾ ਸਮਾਨ ਪਾਉਣਾ ਉਹ ਪਾ ਦੂੰ। ਇੱਕ ਸਾਡੇ ਫੋਨ ਵੱਜੀ ਜਾਂਦੇ ਨੇ। ਦੇਖੋ ਸਮਾਨ 'ਚ ਮੈਂ ਪਿਆਜ਼ ਪਾਉਂ ਤੇ ਕੁਛ ਜਿਹੜੀਆਂ ਲਾਲ ਮਿਰਚਾਂ ਸੀਗੀਆਂ ਹਨਾ ਉਹ ਪਾਉਂਗੀ, ਇੰਨੀਆਂ ਕੁ ਹਰੀਆਂ ਹਰੀਆਂ ਮਿਰਚਾਂ ਮੈਂ ਪਹਿਲਾਂ ਕੁਛ ਪਾਲਕ ਚਾਹੀਏ ਸੀ ਉਹ ਪਾਤੀ ਆ। ਆ ਅਦਰਕ ਆ, ਕਿਉਂਕਿ ਅਦਰਕ ਮੈਂ ਇਹ 'ਚ ਹੀ ਪਾ ਦਿੰਦੀ ਹੁੰਦੀ ਆ, ਫਿਰ ਸੰਦੀਪ ਨਾ ਲਾਈਕ ਨਹੀਂ ਕਰਦੇ ਹੈਗੇ ਜਦੋਂ ਊਂ ਅਦਰਕ ਪਾਉਣੇ ਆ। ਤੇ ਲਸਣ, ਆਹ ਸਾਰਾ ਸਮਾਨ ਹੁਣ ਮੈਂ ਇਹਦੇ ਵਿੱਚ ਪਾ ਦਿੰਦੀ ਆ ਤੇ ਬਾਕੀ ਲੂਣ ਮਿਰਚ ਪਾ ਦੂੰਗੀ ਤੇ ਸਾਗ ਤਾਂ ਬਣੂਗਾ ਐਨ ਵਧੀਆ। ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਲੇਟ ਬਣਿਆ ਤਾਂ ਪੂਰਾ ਵਧੀਆ ਬਣੂ, ਮੈਨੂੰ ਪੂਰਾ ਵਿਸ਼ਵਾਸ ਆ। ਬਸ ਹੁਣ ਮੈਂ ਮਿਰਚ ਨਹੀਂ ਪਾਉਂਦੀ, ਮੈਂ ਇਹਦੇ ਵਿੱਚ ਦੋ ਚੀਜ਼ਾਂ ਹੋਰ ਐਡ ਕਰੂੰਗੀ ਜਿਹੜੀਆਂ ਮੈਂ ਇਹਦੇ ਵਿੱਚ ਪਾਉਂਗੀ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇਜ਼ਾਬ ਬਿਲਕੁਲ ਨਹੀਂ ਬਣਦਾ ਹੈਗਾ ਇਹ ਜਿਹੇ ਸਾਗ ਨਾਲ।
ਲਓ ਜੀ, ਹੁਣ ਮੈਂ ਇਹਦੇ ਵਿੱਚ ਪਾਉਂਗੀ ਲੂਣ ਤੇ ਲੂਣ ਤੇ ਉਸ ਤੋਂ ਬਾਅਦ ਪਾਉਂਗੀ ਹਲਦੀ, ਕਿਉਂਕਿ ਸਾਗ 'ਚ ਤਾਂ ਲੂਣ ਇੰਨਾ ਕੁ ਤਾਂ ਪਾ ਲਿਆ ਤੇ ਕੁਛ ਪਾ ਲੈਣੀ ਆ ਹਲਦੀ। ਚਲੋ ਜੀ, ਇਹ ਸਮਾਨ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਢੱਕਣ ਕਰ ਦਿੰਦੀ ਆ ਬੰਦ, ਪਾਣੀ ਪੂਣੀ ਇਹਦਾ ਸੈੱਟ ਕਰਕੇ ਇਹਨੂੰ ਹਿਲਾ ਦਿੰਦੀ ਆ ਦੱਬ ਕੇ ਜੇ। ਲਓ ਜੀ, ਬੰਦ ਕਰਤਾ ਕੁੱਕਰ, ਪਾਣੀ ਪੂਣੀ ਸੈੱਟ ਕਰਕੇ ਹੁਣ ਮੈਂ ਇਹਨੂੰ ਕਰ ਦਿੰਦੀ ਆ ਨੌਂ ਨੰਬਰ ਤੇ, ਬਿਲਕੁਲ ਫੁੱਲ ਤੇ ਕਰਤਾ ਹਨਾ। ਹੁਣ ਸਾਗ ਜਿਹੜਾ ਹੈਗਾ ਜਲਦੀ ਬਣ ਜਾਊਗਾ ਤੇ ਫਿਰ ਘੋਟ ਲੂੰ ਇਹਨੂੰ ਤੇ ਤਪਲੇ ਨੂੰ ਸਾਂਭਾ ਇੱਕ ਪਾਸੇ, ਕਿਉਂਕਿ ਇਹ ਚੀਜ਼ਾਂ ਕਰੈਕ ਹੋਣ ਦਾ ਬਹੁਤ ਡਰ ਹੋ ਜਾਂਦਾ। ਇਹਦੀ ਹੁਣ ਅੱਜ ਵਿਚਾਰੇ ਦੀ ਧੋਤਾ ਸੀਗਾ ਤੇ ਐ ਸੀ, ਮੈਂ ਕਿਹਾ ਚਲ ਅੱਜ ਇਹਦੀ ਸ਼ੁਰੂਆਤ ਕਰਦੇ ਹਾਂ, ਚਲੋ ਨਹੀਂ ਹੋਈ ਤੇ ਇਹਨੂੰ ਇੱਥੇ ਹੀ ਰੱਖ ਦਿੰਦੀ ਹਾਂ ਸਾਗ। ਲਓ ਜੀ, ਸਾਗ ਮੈਂ ਧਰਤਾ। ਹੁਣ ਮੈਂ ਦੇਖਦੀ ਹਾਂ ਰਵਨੀਤ ਅੰਦਰ ਹਨਾ, ਉਹਨੂੰ ਮੈਂ ਕਹਿਤਾ ਸੀ, ਮੈਂ ਕਿਹਾ ਪੁੱਤ ਤੂੰ ਜਿਹੜਾ ਸਮਾਨ ਲੈ ਕੇ ਜਾਣਾ ਸਵੇਰੇ ਵੀ ਉਹਨੂੰ ਸੈੱਟ ਕਰਕੇ ਰੱਖ ਲੈ, ਫਿਰ ਸਵੇਰੇ ਫੇਰ ਨਹੀਂ ਟਾਈਮ ਲੱਗਣਾ ਹੈਗਾ। ਤੇ ਆਹ ਟੋਕਰੀ ਮੇਰੀ ਸਾਗ ਵਾਲੀ ਹੋਈ ਆ ਤੇ ਉਹ ਤਾਂ ਛੋਟੀ ਕਿ ਮੇਰੇ ਪਿਆਜ਼ ਪਾਏ ਪਏ ਨੇ, ਇਹਨੂੰ ਮੈਂ ਅੰਦਰ ਹੀ ਰੱਖ ਦਿੰਦੀ ਹੁੰਦੀ ਆ ਉੱਧਰ। ਤੇ ਦੇਖੋ ਹਨੇਰਾ ਹੋਇਆ ਪਿਆ ਬਾਹਰੇ। ਹਾਂਜੀ ਪੁੱਤ।
ਮੈਨੂੰ ਸੇਫਟੀ ਪਿੰਨ ਤੇ ਉਹ ਸੂਈਆਂ ਦੇ ਦਿਓ।
ਹਾਂ, ਉਹ ਮੈਂ ਦਿੰਨੀ ਆ, ਮੈਂ ਤੇਰੇ ਕੋਲ ਹੀ ਆਉਂਦੀ ਸੀਗੀ ਹੁਣ, ਮੈਂ ਕਿਹਾ ਚੱਲ ਦੇਖਾਂ। ਹਮ, ਹਾਂ।
ਜਿਹੜੀ ਤਾਂ ਮੇਰੇ 'ਚ ਪੈਨ ਪੁੰਨ ਸੀ ਉਹ 'ਚ ਪਾ ਕੇ ਇਹ 'ਚ ਮੇਕਅਪ ਵਾਲਾ ਸਮਾਨ ਪਾ ਲਿਆ ਤੇ ਇਹ 'ਚ ਚੂੜੀਆਂ ਪਾ ਲਈਆਂ, ਇਹ 'ਚ ਜੁੱਤੀ ਪਾ ਲਈ।
ਹੂੰ ਹੂੰ ਚੂੜੀਆਂ ਸੈੱਟ ਕਰ ਲਈਆਂ?
ਕਿਵੇਂ ਸੈੱਟ?
ਸੈੱਟ ਵੀ ਉਹਦੇ ਸੈੱਟ ਘਰੋਂ ਤਾਂ ਨਹੀਂ ਪਾ ਕੇ ਜਾਂਦਾ ਕੱਲ ਨੂੰ?
ਹਾਂ ਹਾਂ, ਉਹ ਸੈੱਟ ਬਣ ਕੇ ਪਾਏ ਹੋਏ ਸੀ। ਘਰੋਂ ਨੀ ਯਾਰ, ਘਰੋਂ ਤਾਂ ਬੁਰੀ ਲੱਗ, ਘਰੋਂ ਕੱਲੀ ਪਰਾਂਦੀ ਪਾ ਕੇ ਜਾਊਂਗੀ।
ਮੈਂ ਤੇਰੀ ਚੱਲ ਤੇਰਾ ਸਮਾਨ ਮੈਂ ਕੱਲ ਨੂੰ ਕੱਲ ਵਾਲੀ ਵੀਡੀਓ 'ਚ ਸਾਰਾ ਦਿਖਾ ਦੂੰ, ਚੱਲ ਅੱਜ ਤੂੰ ਯੂਜ਼ ਕਰ ਲੈ। ਠੀਕ ਆ, ਵੀ ਸਿਰ ਸਿਰ ਬਾਹੇਗਾ ਕੱਲਾ ਘਰੋਂ।
ਹਾਂ ਹਾਂ।
ਅੱਛਾ, ਬਾਕੀ ਸਾਰਾ ਸਮਾਨ ਉੱਥੇ ਜਾ ਕੇ ਲਾਉਣਾ,
ਉੱਥੇ ਜਾ ਕੇ ਲਾਉਣਾ ਤੇ ਸੇਫਟੀ ਪਿੰਨ ਤੇ ਸੂਈਆਂ ਦੇ ਦਿਓ ਤੇ ਮੇਰਾ ਸੈੱਟ ਕੱਢ ਕੇ ਦੇ ਦਿਓ।
ਉਹ ਦੇ ਦਿੰਦੇ ਆ। ਬਾਕੀ ਤਾਂ ਸਾਰੀ ਤਿਆਰੀ ਆ। ਗਾਗਰ ਠੀਕ ਆ ਗਈ ਸੀ ਮੈਡਮਾਂ ਕਹਿੰਦੀਆਂ?
ਹਾਂ ਹਾਂ, ਗਾਗਰ ਤਾਂ ਠੀਕ ਆ, ਬਸ ਥੋੜੀ ਜਿਹੀ।
ਹੋਰ ਬੱਚੇ ਕੀ ਲਾ ਕੇ ਲਿਆਏ ਸੀ?
ਹੋਰ ਵੀ ਐਂ ਫੁੰਮਨ ਜੇ ਐਂ ਲਾ ਕੇ ਲਿਆਏ ਸੀ ਮੋਟੇ ਮੋਟੇ ਜਿਹੇ।
ਅੱਛਾ, ਮਹਿੰਦੀ ਦਿਖਾ ਦਿਓ ਸਾਰਿਆਂ ਨੂੰ ਕਿੰਨੀ ਚੜ ਗਈ। ਅੱਜ ਤਾਂ ਹਵਾ ਲੱਗ ਕੇ ਪੂਰੀ ਚੜ ਗਈ। ਹੁਣ ਦੇਖੋ ਬੈਕ ਸਾਈਡ। ਚੰਗਾ ਮਾੜਾ ਜਿਹਾ ਬੋਲੀ ਪਾ ਕੇ ਦਿਖਾ ਦੇ।
ਉਹ ਬਸ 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 ਬਸ।
ਉਹ ਤਾਂ ਮੈਨੂੰ ਪਤਾ ਸੀ ਵੀ ਉੱਥੇ ਚਾਹੇ ਕਿੰਨਾ ਮਰਜ਼ੀ ਦੇਖ ਲਓ ਰਮਨੀਤ ਹੈ ਨਾ ਸਪੀਚ ਦੇਣੀ ਤਾਂ ਉਹ ਇੰਨਾ ਜ਼ਿਆਦਾ ਮਤਲਬ ਇਹਦੇ ਚਲੋ ਵਧੀਆ ਪਹਿਲਾਂ ਤੋਂ ਛੋਟੀਆਂ ਹੁੰਦੀਆਂ ਤੋਂ ਜਿਹੜੇ ਬੱਚੇ ਲੱਗਦੇ ਨੇ ਹਨਾ ਵੀ ਉਹ ਵੀ ਹੁਣ ਜਿਵੇਂ ਵੱਡੀ ਹੋ ਗਈ ਪਲੱਸ ਵਨ ਚ, ਫਿਰ ਟੀਚਰ ਫਿਰ ਹੁੰਦੀ ਵੀ ਤਾਂ ਹੀ ਰਵਨੀਤ ਰਵਨੀਤ। ਉੱਥੇ ਜਿੰਨਾ ਮਰਜ਼ੀ ਕਰੀ ਜਾਵੇ, ਗਿੱਧਾ ਵੀ ਪਾ ਲੂ ਸਕੂਲ 'ਚ ਸਾਰਾ ਕੁਝ ਕਰ ਲੂ। ਹੁਣ ਹੋ ਗਈ ਵੱਡੀ ਨਾ, ਜਦ ਛੋਟੀ ਹੁੰਦੀ ਸੀ ਆਹ ਲੋਕਡਾਊਨ ਲੱਗਿਆ ਉਦੋਂ ਹੀ ਇਹਦੀ ਮਤਲਬ ਉਦੋਂ ਅਸੀਂ ਵੀਡੀਓ ਵਗੈਰਾ ਤਾਂ ਨਹੀਂ ਬਣਾਉਂਦੇ ਸੀ, ਸਟੇਟਸ ਲਾਉਂਦੇ ਹੁੰਦੇ ਸੀਗੇ, ਬਹੁਤ ਕੁਝ ਕਰਦੀ ਹੁੰਦੀ। ਮਤਲਬ ਜੋ ਵੀ ਇਹ ਘਰੇ ਜਿਵੇਂ ਕੋਈ ਉਹ ਆਉਂਦਾ ਹੁੰਦਾ ਸੀਗਾ ਵਰਕਸ਼ਾਪਾਂ ਜੀ ਹਨਾ, ਉਹ ਸਾਰੀਆਂ ਕੰਪਲੀਟ ਕਰਕੇ ਵਧੀਆ ਬੋਲਦੀ, ਬਹੁਤ ਵਧੀਆ ਸਪੀਚ ਬਹੁਤ ਵਧੀਆ ਇਹਦੀ, ਜਾਨੀ ਇੱਕ ਨੰਬਰ ਸਪੀਚ ਆ, ਪੂਰੇ ਪ੍ਰਾਈਜ਼ ਵਗੈਰਾ ਜਿੱਤਣੇ ਨੇ, ਪਰ ਇਹ ਬਲੌਗ 'ਚ ਨਹੀਂ ਬੋਲਦੀ ਹੈਗੀ। ਚਲੋ ਹੋ ਜਾਂਦਾ ਹਨਾ ਬੱਚਿਆਂ ਨੂੰ ਕਿ ਵੱਡੇ ਹੋ ਕੇ ਥੋੜਾ ਜਿਹਾ ਸ਼ਾਈ ਫੀਲ ਕਰਦੇ ਨੇ।
ਤੇ ਲਿਆ ਪੁੱਤ, ਹੁਣ ਮੈਂ ਕਰਵਾਵਾਂ ਮੇਰੇ ਨਾਲ ਸੈੱਟ ਸਟਈ ਆ।
ਪਹਿਲਾਂ ਤਾਂ ਤੁਸੀਂ ਉਹ ਸੈੱਟ ਕਰੋ।
ਪਤਾ ਵੀ ਨਹੀਂ ਸੀ ਹੈਗਾ, ਸਾਰੇ ਕੰਮਾਂ 'ਚ ਇੰਨੇ ਬਿਜੀ ਬਿਜੀ ਰਹੇ ਤੇ ਕੁਛ ਤਾਂ ਰਵਨੀਤ ਦੇ ਗਿੱਧੇ ਕਰਕੇ ਬਿਜੀ ਰਹੇ, ਹਨਾ ਰਵਨੀਤ? ਤੇ ਮੌਕੇ ਮੌਕੇ ਤੇ ਤਿਆਰੀ ਕਰੀ, ਬੇਸਣ ਨਹੀਂ ਪਾਇਆ ਆਟੇ 'ਚ। ਹੁਣ ਇਹਦੇ ਨਾਲ ਆਏ, ਹੁਣ ਫਟਾਫਟ ਹੁਣ ਰੋਟੀ ਬਣਾ ਕੇ ਖਾ ਲਾਂਗੇ। ਰੋਟੀ ਵੀ ਕਣਕ ਦੀ ਬਣੂ। ਸੰਦੀਪ ਤਾਂ ਕਹਿੰਦੀ ਸੀ ਚੱਲ ਮੈਂ ਲੈ ਆਉਣਾ ਹੁਣ ਮੱਕੀ ਦਾ ਆਟਾ, ਮੈਂ ਕਿਹਾ ਰਹਿਣ ਦੋ, ਛੱਡੋ ਪਰੇ, ਹੁਣ ਕੀ ਜਾਵਾਂਗੇ। ਚੱਲ ਫਿਰ ਹੁਣ ਸਰਦੀ ਜੀ ਹੋ ਜੂ, ਫਿਰ ਤਾਂ ਹੁੰਦਾ ਹੀ ਹੈ ਰੈਗੂਲਰ, ਆਪਾਂ ਉਹ ਕਰ ਲੈਂਦੇ ਆ। ਬੇਸਨ ਪਾ ਕੇ ਘੋਟ ਲਿਆ। ਲਓ ਜੀ, ਵਧੀਆ ਘੋਟਿਆ ਗਿਆ। ਮਿਰਚ ਤਾਂ ਮਿਰਚ ਤਾਂ ਹੋਰ ਪਾਈ ਨਹੀਂ ਹੈਗੀ, ਬਸ ਹਲਦੀ ਸੀ, ਲੂਣ ਸੀ। ਹੁਣ ਮਾੜਾ ਜਿਹਾ ਸੇਕ ਲਵਾ ਕੇ ਬੇਸਨ ਨੂੰ ਰੋਟੀ ਲਾ ਲਾਂਗੇ। ਅੱਜ ਤੜਕਦੇ ਵੀ ਨਹੀਂ ਹੈਗੇ ਸਾਗ, ਹੁਣ ਬਸ ਸਾਰਾ ਸਮਾਨ ਵਿੱਚ ਹੀ ਪਾਤਾ ਸੀ, ਸਵੇਰੇ ਤੜਕਾ ਥੱਕ ਗਈ ਅੱਜ ਤਾਂ ਮੈਂ। ਪਈਆਂ ਹੁਣ ਰਵਨੀਤ ਦੀ ਅੰਦਰ ਤਿਆਰੀ ਕਰਾਈ, ਇਹਦੇ ਪਰਾਂਦੇ ਪਰੂੰਦੇ ਸੈੱਟ ਕਰੇ, ਹੋਰ ਸਮਾਨ ਜਿਹੜਾ ਇਹਨੇ ਲੈ ਕੇ ਜਾਣਾ ਸੀ ਸਾਰੀ ਸੈਟਿੰਗ ਕਰਾ ਕੇ ਤੇ ਹੁਣ ਰੋਟੀ ਖਾਵਾਂਗੇ। ਤੇ ਚਲੋ ਠੀਕ ਆ ਜੀ, ਇਹਦੇ ਨਾਲ ਹੀ ਅੱਜ ਵਾਲੀ ਜਿਹੜੀ ਵੀਡੀਓ the and ਕਰ ਦਿੰਨੇ ਆ ਤੇ ਕੱਲ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।